ਜੀ ਮਿੱਤਰੋ, ਕਿਵੇਂ ਆ? ਤੇ ਆ ਗਏ ਮੋਗੇ ਸ਼ੋਅ ਤੇ, ਦਿਖਾਉਂਦੇ ਆ ਤੁਹਾਨੂੰ ਵਛੇਰਿਆਂ ਦੀ ਰਿੰਗ। ਤੇ ਇੱਧਰ ਵੀ ਲਿਆਉਂਦੇ ਆ ਬਾਈ ਵਛੇਰੇ, ਚੱਲੀ ਜਾਂਦਾ, ਐਂਟਰੀਆਂ ਹੋਈ ਜਾਂਦੀਆਂ ਬਾਈਆਂ ਦੀਆਂ।
ਦਿਲ ਵੀ ਵੱਡੇ ਹੁੰਦੇ ਨੇ।
ਕਮੈਤ ਘੋੜੇ ਬਈ ਐਤਕੀ ਵੱਧ ਆ ਇੱਥੇ।
ਤੇ ਬਸ ਮੂੰਹ ਦੇ ਥੋੜੇ ਜਿਹੇ ਕਰਾਰੇ ਹੁੰਦੇ ਨੇ, ਪਰ ਦਿਲੋਂ ਸਾਫ਼ ਹੁੰਦੇ।
ਦਿਖਾਉਂਦੇ ਆ ਕੋਈ।
ਸੋ ਅੱਜ ਇੱਕ ਵਾਰ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਇੰਡੀਅਨ ਹਾਰਸ
ਕਮੈਤ ਬੱਚੇ ਬਈ ਸਾਰਿਆਂ ਦਾ ਚੱਲਦਾ। ਲੈ ਬਈ ਘੋੜਾ ਬਾਈ ਦਾ। ਆਵੇ ਬਈ ਇੱਥੇ ਐਂਟਰੀਆਂ ਹੋਈ ਜਾਂਦੀਆਂ। ਆਵੇ ਆਵੇ ਆ ਸਾਰੀ ਜਗ੍ਹਾ ਤੇ ਐਂਟਰੀ ਆ ਤੇ ਉਧਰੋਂ ਬਈ ਐਂਟਰੈਂਸ ਆ। ਤੇ ਆਵੇ ਬਈ ਸਾਰੀਆਂ ਸਟਾਲਾਂ ਲੱਗੀਆਂ ਤੇ ਆ ਰਹੀ ਬਈ ਐਂਟਰੀ ਜਮਾ ਜਿੱਥੋਂ ਘੋੜੇ ਵੜਦੇ ਆ ਬਈ ਰਿੰਗ 'ਚ, ਉਹਦੇ ਸੱਜੀ ਸਾਈਡ ਆ ਗਈ।
ਸੋ ਜਿਵੇਂ ਜਿਵੇਂ ਮਹਿਮਾਨ ਆਈ ਜਾ ਰਹੇ ਨੇ, ਉਵੇਂ ਉਵੇਂ ਇਸ ਤੇ ਹੈ, ਕਹਿੰਦੇ ਅਫਸਰ ਦੇ ਅਗਾੜੀ ਤੇ ਘੋੜੇ ਦੇ ਪਿਛਾੜੀ ਨਹੀਂ ਖੜਨਾ ਚਾਹੀਦਾ। ਸੋ ਮੇਰੀ ਰਿਕੁਐਸਟ ਹੈ ਸਭ ਨੂੰ ਕਿ ਜਿੰਨੇ ਵੀ ਇੱਥੇ ਪਾਰਟਿਸਪੈਂਟਸ ਆਏ, ਉਹਨਾਂ ਨੂੰ ਤਾਂ ਪਤਾ ਹੀ ਹੈ, ਪਰ ਜਿਹੜੀ ਆਡੀਅੰਸ ਹੈ ਕਿ ਆਪਾਂ ਨੇ ਘੋੜੇ
आप थोड़ा सा गैप रखो, यहाँ से दूर रखो आप।
ਸੋ ਬਹੁਤ ਹੀ ਵਧੀਆ ਨਜ਼ਾਰਾ।
ग्राउंड बहुत बड़ा है, आप वहां तक जाओ। बहुत सुंदर परेड सी दिख रही है घोड़ों की कदम। ये बहुत जरूरी पार्ट होता है किसी भी हॉर्स शो की जजिंग के लिए, एक हॉर्स का इवेंट, और खास तौर से नर घोड़ों का अगर कोई इवेंट शुरू कर रहे हैं तो उसके लिए बहुत जरूरी होता है घोड़ों को पूरे मैदान में कदम चाल से लेके चलना। घोड़ा नर जो है वो आपके कंट्रोल में रहेगा और एक डिस्प्ले करने के लिए जो तैयारियां होती है वो एक कदम चाल से शुरू होती है। बहुत ही सुंदर, बहुत ही बेहतरीन।
ਤੇ ਬਾਬੇ ਹੋ ਗਏ ਆ ਮੇਰੇ ਹਿਸਾਬ ਨਾਲ 50 ਤੋਂ ਪਲੱਸ ਹੋ ਗਏ ਆ ਸਾਰੇ ਤੇ ਚੱਲੀ ਜਾਂਦਾ ਤੇ ਹਜੇ ਵੀ ਹੋਈ ਜਾਂਦੇ ਐਂਟਰ ਆ, ਹੁਣੀ ਹੋਇਆ ਐਂਟਰ।
ਬਹੁਤ ਹੀ ਵਧੀਆ ਨਜ਼ਾਰਾ।
50 ਤੋਂ ਪਲੱਸ ਘੋੜੇ ਆ, ਘੋੜੇ ਬਹੁਤ ਗਰਮ ਚੱਲ ਰਹੇ ਆ ਹੁਣ।
ਉਸ ਤਰ੍ਹਾਂ ਦਾ ਨਜ਼ਾਰਾ ਜਿਵੇਂ ਬਿਊਟੀ
ਗਰਮ ਹੀ ਚਾਹੀਦਾ ਬਈ ਘੋੜੇ।
ये वाला गैप कवर कर लो, एक आगे लाओ।
ਆ ਬਈ ਦਿਲਬਾਗ।
सभी हैंडलर्स बड़ी फुर्ती रखें। जिस तरह से घोड़े अपने कान को रोटेट कर लेता है, आप अपने कान को रोटेट मत रखो ताकि फटाफट आप हॉर्स के मेकअप की, मेकअप क्या है?
ਚੰਗਾ ਲਿਆਏ ਆ। ਕੱਢਦਾ ਅੱਗ ਬਾਈਆਂ ਦਾ ਘੋੜਾ।
हेड का मेकअप, इसके लिप्स का मेकअप, इसके चेस्ट का, क्वार्टर्स का, हेड,
ਚੱਕ ਚੱਕ ਚੱਕ। ਤੇਰੀ ਹਟ। ਟੌਰ ਵੀ ਘੋੜੇ ਦੀ ਪੂਰੀ ਆ ਤੇ ਬਾਈ ਦੀ ਟੌਰ ਵੀ ਪੂਰੀ ਹੋਈ ਆ।
आईज।
ਖੜੇ ਆ ਬਈ ਘੋੜੇ, 15 ਹੀ ਰਹਿ ਗਏ, 25 ਰਹਿ ਗਏ ਸੱਚ। ਤੇ ਬਰੀਕਾਂ ਚੈੱਕ ਕਰ ਰਹੇ ਆ ਜੱਜ।
ਆਪਣੇ ਨਾਲ ਹੀ ਇਹਦੀ ਕਿਹੜਾ ਵਸ਼ੀਰੀ ਸੀ ਆਪਣੀ ਨੌਕਰੀ ਉਹਨਾਂ ਕੰਮ ਇੱਥੇ ਹੀ ਸਾਲੀ ਉਹ ਦੋ ਚ ਪਾਉਣੀ ਪਈ। ਨਹੀਂ, ਮੋੜ ਕੇ ਨੀ ਲੈ ਕੇ ਦੋ ਚ ਪਾਉਣੀ, ਦੋ ਅਗਲਾ ਸੀਗਾ, ਉਹ ਦੋ ਚ ਪਾਈ, ਉਹ ਦੋ ਚ ਵੀ ਪਹਿਲੇ ਨੰਬਰ ਤੇ।
ਚੱਲੀ ਜਾਂਦਾ ਬਈ, ਬ੍ਰੇਕਾਂ ਚੈੱਕ ਕਰੀ ਜਾਂਦੇ ਆ ਭਰਾ ਜੀ।
ਓਏ ਬਈ, ਗਿਆ ਆਪਣੇ ਬਾਈਆਂ ਦਾ ਘੋੜਾ।
ਖੜਦੇ ਨਹੀਂ, ਇੱਥੇ ਖੜੇ ਆ ਦੇਖ ਬਾਈ, ਐਂ ਖੜਾ ਅਲਬਖਸ਼ ਵਰਗਾ, ਜਿਵੇਂ ਅਲਬਖਸ਼ ਖੜਦਾ ਜੀ। ਗਰਦਨ ਦੇਖੋ ਜੀ।
ਸੈੱਟ ਆ ਜੀ।
ਆਹੋ, ਉਹ ਬੇਲੀਆ।
ਵੈਰੀ ਗੁੱਡ ਏ। ਬਹੁਤ ਟਾਈਮ ਹੋ ਗਿਆ ਬਈ ਰਿੰਗ ਚੱਲਦੇ ਨੂੰ ਹਜੇ। ਦੇਖਣ ਵਾਲੇ ਤਾਂ ਬਈ ਐਂ ਕਹਿ 10 ਮਿੰਟਾਂ ਦੀ ਵੀਡੀਓ ਮਿੰਟ ਮਾਰਿਆ।
ਹੈਲੋ,
ਬਹੁਤ ਟਾਈਮ ਹੋ ਗਿਆ ਬਈ ਖੜਿਆਂ ਨੂੰ।
टैग नंबर 229, थोड़े नजदीक आ जाओ।
ਰਹਿ ਗਏ ਵਛੇਰੇ ਬਈ ਕੋ ਟੋਟਲ 10। ਉਹ
ਟੈਂਟ ਬਾਈ ਦੀ ਵੇਖ।
10 ਵਛੇਰੇ ਰਹਿ ਗਏ। ਓ ਤੇਰੀ।
ਉੱਥੇ ਮੈਨੂੰ ਫੋਨ ਕਰ ਲਓ, ਕੋਈ ਨਹੀਂ, ਚੁਕਾ ਦੂੰਗਾ ਜੀ। ਹਾਂ, ਰਮਾਣੇ ਵੀ ਆਪਣੇ ਹੀ ਆ।
ਚੱਲੀ ਜਾਂਦਾ ਬਈ, ਲੱਗੇ ਪਏ ਆ।
207, 207, टैग नंबर 207।
ਇੱਕ ਹੋਰ।
ਨਹੀਂ ਫੋਟੋ ਮਾਨ ਵਾਲੇ ਨੇ ਪਾ ਲਈ ਫੋਟੋ ਸ਼ਾਮ ਨੂੰ।
207, अपने बछड़े को पीछे ले जाए।
ਹੁਣ ਨਹੀਂ ਵਾਪਸ ਹੋਣੇ, ਬਸ ਨੰਬਰ ਹੀ ਲਾਉਣੇ ਉਹਨਾਂ ਨੇ, ਹਨਾ?
टैग नंबर 219, 221, 221 टैग नंबर किधर है? आ जाओ फटाफट। 219, इसको पीछे ले लो।
219, 221, 219 ਕਰੋ ਜੀ ਸ਼ਾਬਾਸ਼। ਹੈਂਡਲਰ ਨੂੰ ਬੇਨਤੀ ਹੈ,
थोड़ा सा लंबा पकड़े लीड को।
ਘੋੜਿਆਂ ਨੂੰ ਥੋੜਾ ਜਿਹਾ ਦੂਰੋਂ ਫੜਿਆ ਕਰੋ ਤਾਂ ਕਿ ਜੱਜਮੈਂਟ ਨੂੰ
ਹੋ ਸਕੇ, ਘੋੜਾ ਦਿਸਦਾ ਨਹੀਂ, ਘੋੜੇ ਨੂੰ ਕਵਰ ਨਾ ਕਰੋ।
दोनों को पीछे ले लो। नेक्स्ट।
ਅੱਲਾ ਸਹਾਈ ਹੋਵੇ ਇਹਨਾਂ ਖੁਸ਼ੀਆਂ ਦਾ ਤੇ ਇਹ ਹਾਸੇ ਖੇੜਿਆਂ ਦਾ ਸਿਲਸਿਲਾ ਇਸੇ ਤਰ੍ਹਾਂ ਰਹੇ ਚੱਲਦਾ। ਸੋ ਇੱਕ ਦੁਆ ਹੈ, ਜਿੰਨੇ ਵੀ ਸਾਡੇ ਗੈਸਟ ਸਾਡੇ ਦਰਮਿਆਨ ਪਹੁੰਚ ਰਹੇ ਨੇ, ਉਹਨਾਂ ਦੇ ਲਈ ਦੁਆ ਹੈ, ਇੰਨੀ ਮੁਹੱਬਤ ਦਿਖਾਉਣ ਦੇ ਲਈ ਦੁਆ ਹੈ। ਉਹਨਾਂ ਸਾਰਿਆਂ ਦਾ ਅਸੀਂ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦੇ ਹਾਂ, ਸ਼ੁਕਰਗੁਜ਼ਾਰ ਹਾਂ ਕਿ ਸਾਡੇ ਦਰਮਿਆਨ ਸਾਡੇ ਬਹੁਤ ਹੀ ਆਨਰੇਬਲ ਗੈਸਟ ਜਿਹੜੇ ਪਹੁੰਚ ਰਹੇ ਨੇ ਔਰ ਇਸ ਸਟੇਡੀਅਮ ਦੀ ਸ਼ਾਨ ਨੂੰ ਵਧਾ ਰਹੇ ਨੇ। ਸੋ ਕੁਝ ਸਨਮਾਨ ਨੇ, ਨਾਲ ਦੇ ਨਾਲ ਉਹਨਾਂ ਦਾ welcome ਕਰਦੇ ਹਾਂ।
ਉਹਦੇ ਉਹ ਕਿੱਡਾ ਆ ਭੈਣ ਚੋਦ ਪੰਜਾਬ ਸਰਕਾਰ ਦਾ।
ਹੁਣ ਖੜਦਾ, ਹੁਣ ਖੜਿਆ ਮਾੜਾ ਜਿਹਾ ਰੋਕ।
ਮਿਸਟਰ ਪਿੰਟੂ ਜੀ ਬੇਗਾਨਾ ਐਂਡ ਸੁਨੀਲ ਜੀ।
ਸੈੱਟ ਆ, ਪਰਲਾ ਸੈੱਟ
सुनील जी, फोटो बाद में क्लिक कर लीजिएगा। हमारे कैमरामैन जी आपको दे देंगे फोटो, आपको सम्मान लेने के लिए स्टेज पे आइए, हम आपकी फोटो क्लिक करवा देंगे। Thank you so much.